ਇਹਨੂੰ ਸਨਬੀਮ ਐਸ ਅੱਠ ਦੇ ਨਾਂ ਦੇ ਨਾਲ ਇਹਨੂੰ ਜਾਣਿਆ ਜਾਂਦਾ ਵਾ। ਸੋ ਉੱਨੀ ਸੌ ਪੰਜਾਹ ਦੇ ਦਹਾਕੇ ਦੇ ਵਿੱਚ ਇਸ ਮੋਟਰਸਾਈਕਲ ਨੇ ਬਹੁਤ ਹੀ ਵੱਡੀ ਜਿਹੜੀ ਆ ਕਾਮਯਾਬੀ ਜਿਹੜੀ ਆ ਪ੍ਰਾਪਤ ਕੀਤੀ ਆ। ਇਹਦੇ ਦੇਖੋ ਸ਼ਾਫਟ ਲੱਗੀ ਹੋਈ ਆ, ਇਹਦੇ 'ਚ ਕੋਈ ਚੈਨ ਨਹੀਂ ਹੈਗੀ। ਇਹ ਮੋਟਰਸਾਈਕਲ ਪੰਜ ਸੌ ਸੀਸੀ ਦੇ ਪਾਵਰ ਦਾ ਮੋਟਰਸਾਈਕਲ ਬਣਾਇਆ ਗਿਆ ਤੇ ਇਹਦੇ ਜਿਹੜੇ ਗੇਅਰ ਆ ਚਾਰ ਸੀ ਇਹਦੇ ਵਿੱਚ। ਤੁਸੀਂ ਉਹ ਟੈਂਕੀ ਥੱਲੇ ਕਾ ਪਲੇਟ ਦੇਖ ਰਹੇ ਨਾ, ਇਹਦੇ 'ਚ ਪਲੱਗ ਸਿਸਟਮ ਆ ਸਾਰਾ, ਇਹਦੇ ਸਪਾਰਕ ਪਲੱਗ ਇਹਦੇ 'ਚ ਲੱਗੇ ਹੋਏ ਆ। ਆਪਣੀ ਇਹਦੀ ਜਿਹੜੀ ਭੱਜਣ ਦੀ ਸਪੀਡ ਸੀ ਲਗਭਗ ਇੱਕ ਸੌ ਬੱਤੀ ਤੋਂ ਲੈ ਕੇ ਇੱਕ ਸੌ ਸਤਾਈ ਦੀ ਸਪੀਡ ਤੱਕ ਇਹ ਜਿਹੜਾ ਮੋਟਰਸਾਈਕਲ ਭੱਜਦਾ ਸੀ। ਹਾਂਜੀ, ਕਿਵੇਂ ਹੋ ਸਾਰੇ? ਅੱਜ ਮਾਰੋ ਨਿਗਾਹ ਇਸ ਮੋਟਰਸਾਈਕਲ ਦੇ ਉੱਪਰ। ਸਨਬੀਮ ਕੰਪਨੀ ਦਾ ਬਣਿਆ ਹੋਇਆ ਮੋਟਰਸਾਈਕਲ, ਉੱਨੀ ਸੌ ਪੰਜਾਹ ਦਾ ਮਾਡਲ ਆ ਇਹ। ਇਹਨੂੰ ਸਨਬੀਮ ਐਸ ਅੱਠ ਦੇ ਨਾਂ ਦੇ ਨਾਲ ਇਹਨੂੰ ਜਾਣਿਆ ਜਾਂਦਾ ਵਾ। ਸੋ ਇਹ ਮੋਟਰਸਾਈਕਲ ਨੂੰ ਇੰਗਲੈਂਡ ਨੇ ਤਿਆਰ ਕੀਤਾ ਵਾ ਤੇ ਸਨਬੀਮ ਦੇ ਨਾਂ ਦੇ ਹੇਠ ਜਿਹੜਾ ਇਹ ਮੋਟਰਸਾਈਕਲ ਇਹ ਵਿਕਿਆ। ਸੋ ਉੱਨੀ ਸੌ ਪੰਜਾਹ ਦੇ ਦਹਾਕੇ ਦੇ ਵਿੱਚ ਇਸ ਮੋਟਰਸਾਈਕਲ ਨੇ ਬਹੁਤ ਹੀ ਵੱਡੀ ਜਿਹੜੀ ਆ ਕਾਮਯਾਬੀ ਜਿਹੜੀ ਆ ਪ੍ਰਾਪਤ ਕੀਤੀ ਆ। ਸੋ ਇਸ ਨੂੰ ਸਨਬੀਮ ਐਸ ਅੱਠ ਜਿਹੜਾ ਉਹ ਕਹਿੰਦੇ ਆ। ਇਸ ਦੀਆਂ ਤੁਹਾਨੂੰ ਕੁਝ ਖੂਬੀਆਂ ਦੱਸਦਾ ਜੋ ਇਹਨੂੰ ਦੂਜਿਆਂ ਮੋਟਰਸਾਈਕਲਾਂ ਦੇ ਨਾਲੋਂ ਬਿਲਕੁਲ ਅਲੱਗ ਕਰਦੀਆਂ ਵਾ। ਤੁਸੀਂ ਨਿਗਾਹ ਮਾਰ ਸਕਦੇ ਆ ਪਹਿਲਾਂ ਤੇ ਇਹਦੇ ਇੰਜਣ ਤੇ, ਤੇ ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਆ, ਇਹਦੇ ਦੇਖੋ ਸ਼ਾਫਟ ਲੱਗੀ ਹੋਈ ਆ, ਇਹਦੇ 'ਚ ਕੋਈ ਚੈਨ ਨਹੀਂ ਹੈਗੀ। ਤੁਸੀਂ ਦੇਖਿਆ ਨਾ, ਉਹ ਸ਼ਾਫਟ ਲੱਗੀ ਆ, ਇਹ 'ਚ ਚੈਨ ਨਹੀਂ ਹੈਗੀ। ਸਿੱਧੀ ਜਿਹੜੀ ਆ ਸ਼ਾਫਟ ਜਿਹੜੀ ਆ ਉਹ ਪਿਛਲੇ ਵੀਲ ਨੂੰ ਘੁਮਾਉਂਦੀ ਆ ਤੇ ਜਿਹੜੀ ਇੰਜਣ ਦੀ ਪੂਰੀ ਪਾਵਰ ਜਿਹੜੀ ਆ ਉਹ ਇਹ ਜਿਹੜਾ ਟਾਇਰ ਆ ਯੂਜ਼ ਕਰਦਾ ਵਾ। ਬਹੁਤ ਹੀ ਜਿਹੜੀ ਜ਼ਬਰਦਸਤ ਟੈਕਨੀਕ ਆ ਉਸ ਵੇਲੇ ਦੀ। ਸ਼ਾਫਟ ਜ਼ਿਆਦਾਤਰ ਗੱਡੀਆਂ ਦੇ ਵਿੱਚ ਜਿਹੜੀ ਆ ਆਉਂਦੀ ਆ, ਤੁਹਾਨੂੰ ਜਿਵੇਂ ਪਤਾ ਵਾ, ਪਰ ਇਹ ਮੋਟਰਸਾਈਕਲਾਂ ਦੇ ਵਿੱਚ ਬਹੁਤ ਜਿਹੜੀ ਰੇਅਰ ਜਿਹੜੀ ਚੀਜ਼ ਆ ਇਹ ਪਾਈ ਜਾਂਦੀ ਆ। ਤੇ ਤੁਹਾਡੇ ਸਾਹਮਣੇ ਇਹ ਇਹਦੇ ਵਿੱਚ ਸ਼ਾਫਟ ਲੱਗੀ ਹੋਈ ਆ, ਨਾ ਕਿ ਇਹਦੇ ਵਿੱਚ ਚੈਨ ਲੱਗੀ ਆ ਕੋਈ। ਤੇ ਦੂਸਰੀ ਗੱਲ, ਇਹ ਮੋਟਰਸਾਈਕਲ ਪੰਜ ਸੌ ਸੀਸੀ ਦੇ ਪਾਵਰ ਦਾ ਮੋਟਰਸਾਈਕਲ ਬਣਾਇਆ ਗਿਆ ਤੇ ਇਹਦੇ ਜਿਹੜੇ ਗੇਅਰ ਆ ਚਾਰ ਸੀ ਇਹਦੇ ਵਿੱਚ। ਬਹੁਤ ਹੀ ਜ਼ਬਰਦਸਤ ਇੰਗਲੈਂਡ ਨੇ ਸਨਬੀਮ ਦੀ ਜਿਹੜੀ ਇਹ ਟੈਕਨੀਕ ਜਿਹੜੀ ਆ ਬੜੀ ਜ਼ਬਰਦਸਤ ਬਣਾਈ ਆ। ਸੋ ਆਪਣੇ ਵੇਲੇ ਦਾ ਬਹੁਤ ਹੀ ਧਾਕੜ ਮੋਟਰਸਾਈਕਲ ਜਿਹੜਾ ਇਹ ਜਾਣਿਆ ਜਾਂਦਾ ਵਾ। ਤੇ ਜ਼ਿਆਦਾਤਰ ਮੋਟਰਸਾਈਕਲ ਇਹਦੇ ਵਿੱਚ ਜਿਹੜੇ ਆ ਉਹ ਡਬਲ ਸੀਟ ਦੇ ਵਿੱਚ ਵੀ ਆਏ ਆ, ਪਰ ਇਹ ਜਿਹੜਾ ਇਹ ਸਿੰਗਲ ਸੀਟ ਆ। ਸੋ ਕਾਫੀ ਵੱਡੀ ਅਮਾਊਂਟ ਦੇ ਵਿੱਚ ਜਿਹੜੀ ਆ ਇਹ ਇਹਨਾਂ ਦੀ ਇਹਦੀ ਯੂਨਿਟ ਜਿਹੜੀਆਂ ਤਿਆਰ ਕੀਤੀਆਂ ਗਈਆਂ। ਸੋ ਪੂਰੇ ਆਪਣੇ ਇੰਗਲੈਂਡ ਦੇ ਵਿੱਚ ਉੱਨੀ ਸੌ ਪੰਜਾਹ ਦੇ ਦਹਾਕੇ ਦਾ ਜਿੱਦਾਂ ਕਹਿ ਸਕਦੇ ਕਿ ਇੱਕ ਪੂਰਾ ਕਹਿੰਦਾ ਕਹਾਉਂਦਾ ਜਿਹੜਾ ਮੋਟਰਸਾਈਕਲ, ਇਹ ਨਾਮਵਰ ਮੋਟਰਸਾਈਕਲ ਸੀ। ਸੋ ਲੋਕਾਂ ਦੀ ਬਹੁਤ ਵੱਡੀ ਜਿਹੜੀ ਇਹ ਪਸੰਦ ਬਣਿਆ ਉਹਨਾਂ ਸਮਿਆਂ ਦਾ ਇਹ ਮੋਟਰਸਾਈਕਲ ਸਨਬੀਮ ਐਸ ਏਟ। ਹੋਰ ਵੀ ਸਨਬੀਮ ਨੇ ਬਹੁਤ ਸਾਰੇ ਮਾਡਲ ਕੱਢੇ ਆ। ਐਸ ਸੈਵਨ ਵੀ ਕਾਫੀ ਜਿਹੜਾ ਇਹਨਾਂ ਦਾ ਜਿਹੜਾ ਫੇਮਸ ਜਿਹੜਾ ਵਾ ਮਾਡਲ ਹੋਇਆ ਵਾ, ਪਰ ਐਸ ਏਟ ਜਿਹੜਾ ਇਹ ਆ, ਇਹਨੂੰ ਲੋਕ ਵੱਡੀ ਪੱਧਰ 'ਤੇ ਜਿਹੜਾ ਉਹ ਪਸੰਦ ਕਰਦੇ ਆ। ਕਾਰਨ ਇਹਦੇ ਵਿੱਚ ਜਿਹੜਾ ਇੰਜਣ ਦਾ ਜਿਹੜਾ ਸਿਸਟਮ ਲੱਗਾ ਹੋਇਆ ਵਾ, ਉਹ ਬਹੁਤ ਕਾਰਗਰ ਸਾਬਤ ਹੋਇਆ। ਤੁਸੀਂ ਉਹ ਟੈਂਕੀ ਥੱਲੇ ਕਾ ਪਲੇਟ ਦੇਖ ਰਹੇ ਨਾ, ਇਹ 'ਚ ਪਲੱਗ ਸਿਸਟਮ ਆ ਸਾਰਾ, ਜਿਹੜੇ ਸਪਾਰਕ ਪਲੱਗ ਇਹਦੇ 'ਚ ਲੱਗੇ ਹੋਏ ਆ। ਸੋ ਬਹੁਤ ਤਰੀਕੇ ਦੇ ਨਾਲ ਇਹਨੂੰ ਤਿਆਰ ਕੀਤਾ ਗਿਆ, ਪਰ ਇਹਦੇ 'ਚ ਹੋਰ ਇੱਕ ਖਾਸੀਅਤ ਦਿੱਤੀ ਗਈ ਆ। ਆ ਤੁਸੀਂ ਦੇਖੋ, ਤੁਸੀਂ ਸਨਬੀਮ ਦਾ ਲੋਗੋ ਦੁਬਾਰਾ ਦੇਖ ਲਓ ਇੱਕ ਵਾਰ। ਇਹਦੇ ਵਿੱਚ ਇੰਜਣ ਦੇ ਦੇ ਨਾਲ ਜਿਹੜੀ ਇਹਦੀ ਪੂਰੀ ਬਾਡੀ ਆ, ਉਹਦੇ ਨਾਲ ਇੱਕ ਰਬੜ ਲਗਾਈ ਗਈ ਆ ਕਿ ਜਿਹੜੀ ਵਾਈਬ੍ਰੇਸ਼ਨ ਆ ਉਹ ਜਿਹੜਾ ਬੰਦਾ ਚਲਾਉਂਦਾ ਉਹਨੂੰ ਨਾ ਜਾਵੇ। ਸੋ ਇੰਜਣ ਦੀ ਜਿਹੜੀ ਧਮਕ ਆ, ਉਹ ਜਿਹੜਾ ਬੰਦਾ ਚਾਲਕ ਆ ਉਹਨੂੰ ਨਾ ਜਿਹੜੀ ਹੈ ਜਿਹੜੀ ਆ ਤੰਗ ਕਰੇ। ਸੋ ਆਹ ਸਪੀਡੋਮੀਟਰ ਆ, ਸਪੀਡੋਮੀਟਰ ਦੇ ਨਾਲ ਦੋ ਲਾਈਟਾਂ ਲੱਗੀਆਂ, ਇੱਕ ਰੈੱਡ ਆ ਤੇ ਇੱਕ ਗ੍ਰੀਨ ਆ। ਥੋੜ੍ਹਾ ਜਿਹਾ ਮੋਟਰਸਾਈਕਲ ਪੁਰਾਣਾ ਮਾਡਲ ਹੋਣ ਕਰਕੇ ਤੁਹਾਨੂੰ ਦਿਖ ਨਹੀਂ ਰਿਹਾ ਹੋਣਾ। ਦੋ ਸਾਈਡਾਂ ਦੇ ਰਾਈਟ ਤੇ ਲੈਫਟ ਤੇ ਦੋ ਇੰਡੀਕੇਟਰ ਲੱਗੇ ਆ। ਉਹ ਕੋਈ ਮੁੜਨ ਵਾਲੇ ਇੰਡੀਕੇਟਰ ਨਹੀਂ ਹੈਗੇ, ਉਹ ਇਹਦੇ ਇੰਜਣ ਦੀ ਕੋਈ ਨਾ ਕੋਈ ਵਿੱਚ ਪ੍ਰੋਬਲਮ ਹੋਵੇ ਜ ਉਹ ਉਸ ਚੀਜ਼ ਨੂੰ ਦੱਸਦੇ ਆ ਤੇ ਉਹ ਦੋਵੇਂ ਲਾਈਟਾਂ ਇੰਜਣ ਦੇ ਨਾਲ ਰਿਲੇਟਿਵ ਆ। ਕੋਈ ਵੀ ਇੰਜਣ 'ਚ ਪ੍ਰੋਬਲਮ ਆਉਂਦੀ ਆ ਤੇ ਉਹ ਦੱਸਦੇ ਆ। ਪੈਟਰੋਲ ਦਾ ਤੇ ਚਾਰ ਸਿਲੰਡਰ ਤੇ ਜਿਵੇਂ ਤੁਹਾਨੂੰ ਦੱਸ ਚੁੱਕੇ ਹਾਂ ਵੀ ਚਾਰ ਸਿਲੰਡਰ ਇਹਦੇ ਵਿੱਚ ਜਿਹੜਾ ਆਪਣਾ ਪੈਟਰੋਲ ਪੈਂਦਾ ਵਾ ਤੇ ਚਾਰ ਸਿਲੰਡਰ ਆ ਇਹ। ਸੋ ਇਹ ਸਨਬੀਮ ਨਾਂ ਦੀ ਕੰਪਨੀ ਨੇ ਬਣਾਇਆ ਇਹਨੂੰ। ਬਹੁਤ ਹੀ ਧਾਕੜ ਮੋਟਰਸਾਈਕਲ ਉੱਨੀ ਸੌ ਪੰਜਾਹ ਦਹਾਕੇ ਦਾ ਜਿਹੜਾ ਇਹ ਮੰਨਦੇ ਆ। ਸੋ ਲੋਕਾਂ ਦੀ ਵੱਡੀ ਇਹ ਪਸੰਦ ਬਣਿਆ। ਅਜੇ ਵੀ ਲੋਕਾਂ ਨੇ ਇਹਦੇ ਬਹੁਤ ਸਾਰੇ ਮਾਡਲ ਜਿਹੜੇ ਆ ਸਾਂਭ ਕੇ ਰੱਖੇ ਹੋਏ ਆ, ਉਹਨੂੰ ਦੁਬਾਰਾ ਪੇਂਟ ਕਰਾ ਲਿਆ ਵਾ, ਪਰ ਲੋਕਾਂ ਨੇ ਜਿਹੜੇ ਆ ਉਹ ਮੋਟਰਸਾਈਕਲ ਅਜੇ ਵੀ ਗਵਾਏ ਨਹੀਂ ਹੈਗੇ। ਤੇ ਇਹਦੀ ਵਿੱਚ ਜਿਹੜੀ ਇੱਕ ਹੋਰ ਚੀਜ਼ ਦ- ਦੱਸਦੇ ਆ ਕਿ ਜਿਹੜਾ ਇਹ ਮੋਟਰਸਾਈਕਲ ਆ, ਇਹਨੂੰ ਆਪਣਾ ਵੱਖ-ਵੱਖ ਜਿੱਦਾਂ ਆਰਮੀ ਦੇ ਪ੍ਰੋਗਰਾਮਾਂ ਦੇ ਵਿੱਚ, ਆਰਮੀ ਦੇ ਸੰਬੰਧ ਦੇ ਵਿੱਚ ਜਿੱਦਾਂ ਫੌਜੀ ਆ ਇਹਨੂੰ ਯੂਜ਼ ਕਰਦੇ ਰਹੇ ਆ ਤੇ ਇਹ ਸਿਵਲ ਦੇ ਵਿੱਚ ਵੀ ਜਿਹੜਾ ਮੋਟਰਸਾਈਕਲ ਵਰਤਿਆ ਗਿਆ, ਪਰ ਆਰਮੀ ਨੇ ਵੀ ਇਹਨੂੰ ਜਿਹੜਾ ਕੁਛ ਹੱਦ ਤੱਕ ਯੂਜ਼ ਕੀਤਾ ਵਾ। ਸੋ ਆਪਣੀ ਇਹਦੀ ਜਿਹੜੀ ਭੱਜਣ ਦੀ ਸਪੀਡ ਸੀ, ਲਗਭਗ ਇੱਕ ਸੌ ਬੱਤੀ ਤੋਂ ਲੈ ਕੇ ਇੱਕ ਸੌ ਸਤਾਈ ਦੀ ਸਪੀਡ ਤੱਕ ਇਹ ਜਿਹੜਾ ਮੋਟਰਸਾਈਕਲ ਭੱਜਦਾ ਸੀ। ਹੋ ਸਕਦਾ ਇਸ ਤੋਂ ਅੰਕੜੇ ਹੋਰ ਵੀ ਉਰਾਂ ਪਰਾਂ ਹੋ ਸਕਦੇ ਆ, ਪਰ ਜਿੰਨੀ ਕੁ ਜਾਣਕਾਰੀ ਮਿਲੀ ਆ ਉਹਦੇ ਹਿਸਾਬ ਦੇ ਨਾਲ ਇਹ ਮੋਟਰਸਾਈਕਲ ਇੰਨਾ ਕੁ ਜਿਹੜਾ ਇਹ ਭੱਜਦਾ ਸੀ। ਸੋ ਕਾਫੀ ਸਟਰੋਂਗ ਜਿਹੜਾ ਇੰਜਣ ਆ ਉਸ ਸਮੇਂ ਦਾ ਇਹ ਮੰਨਿਆ ਜਾਂਦਾ। Thank you video watch ਕਰਨ ਲਈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੀ ਅੱਗੇ ਲੈ ਕੇ ਆਵਾਂਗੇ। ਇਹ ਸੀ ਸਨਬੀਮ ਕੰਪਨੀ ਦਾ ਐਸ ਏਟ ਮੋਟਰਸਾਈਕਲ, ਬਹੁਤ ਹੀ ਧਾਕੜ ਬਾਈਕ ਜਿਹੜੀ ਆ ਆਪਣੇ ਵੇਲੇ ਦੀ। Thank you video watch ਕਰਨ ਲਈ।